ਫੇਰ ਉਹ ਗੱਲਾਂ ਕਰਦੇ ਟੈਂਪੂ ਕਿ ਸਾਡੇ ਸਿਰ ਤੋਂ ਟੀਆਰਪੀ ਭਾਲਦੇ ਆ। ਬੀਬਾ, ਤੇਰੇ ਤੋਂ ਕੋਈ ਟੀਆਰਪੀ ਨਹੀਂ ਭਾਲਦੇ, ਪਰ ਮੈਨੂੰ ਆਪਣੇ ਪੰਜਾਬੀਆਂ ਦੀ ਸੋਚ ਤੇ ਬੜੀ ਸ਼ਰਮ ਆ ਰਹੀ ਹੈ। ਇਹ ਉਹੀ ਪੰਜਾਬੀ ਆ ਜਿਹੜੇ ਅੱਜ ਕਹਿੰਦੇ ਇਹਨਾਂ ਦੀ ਰੈਲੀ ਨਹੀਂ ਨਿਕਲਣ ਦੇਣੀ, ਇਹਨਾਂ ਦਾ ਮਾਰਚ ਨਹੀਂ ਨਿਕਲਣ ਦੇਣਾ। ਪਰ ਫੇਮਸ ਕਿਹਨਾਂ ਨੇ ਕੀਤਾ? ਤੁਸੀਂ ਲੋਕ। ਇਹਦਾ ਮਤਲਬ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਆ, ਇਹਦਾ ਮਤਲਬ ਤਾਂ ਗੇ ਆਪਾਂ ਉਹਨਾਂ ਨੂੰ ਵੀ ਕਹਿ ਸਕਦੇ ਆ ਜਿਹੜੇ ਉਹਨਾਂ ਦੀਆਂ ਵੀਡੀਓ ਦੇਖ ਦੇਖ ਸਵਾਦ ਲੈਂਦੇ। ਅੱਜ ਦੇ ਟਾਈਮ ਦੇ ਵਿੱਚ ਇਹਨਾਂ ਦੀ ਗਿਣਤੀ ਲੱਖਾਂ ਦੇ ਵਿੱਚ ਹੋ ਗਈ। ਉਹਨਾਂ ਦਾ ਕਸੂਰਵਾਰ ਕੌਣ? ਤੁਸੀਂ। ਇਹਨਾਂ ਦੇ ਵੀਡੀਓ ਤੇ ਲੱਖਾਂ ਲੱਖਾਂ ਵਿਊ ਹੁੰਦੇ, ਲਾਈਕ ਹੁੰਦੇ, ਫੋਲੋਵਰ ਹੁੰਦੇ। ਦੇਖਦੇ ਆ ਕਿਹਦੀ ਜ਼ਮੀਰ ਜਾਗਦੀ ਆ, ਕਿਹੜਾ ਪੰਜਾਬੀ ਪੰਜਾਬੀ ਨੂੰ ਪਸੰਦ ਕਰਦਾ। ਇਸ ਵੀਡੀਓ ਦੀ ਰੀਚ ਵੀ ਦੇਖਾਂਗੇ, ਕਿੰਨੇ ਕੁ ਲੋਕ ਇਸ ਵੀਡੀਓ ਨੂੰ ਸ਼ੇਅਰ ਕਰਦੇ। ਕੌਣ ਗੱਲ ਕਰਦਾ ਕਿ ਆਹ ਵਾਲੀ ਟੈਂਪੂ ਰੈਲੀ ਹੋਣੀ ਆ ਜਿਹੜੀ 27 ਅਪ੍ਰੈਲ ਨੂੰ, ਅਸੀਂ ਰੋਕਾਂਗੇ, ਕਿਸੇ ਤਰੀਕੇ ਵੀ ਰੋਕੀਏ। ਪੰਜਾਬੀ ਰੋਕਣ ਨੂੰ ਅੱਗੇ ਤਿਆਰ ਹੋਏ ਵੇ ਆ। ਪਰ ਪੰਜਾਬੀਓ, ਇਹਦੇ ਵਿੱਚ ਤੁਹਾਡਾ ਆਪਣਾ ਕਸੂਰ ਹੈ। ਇਹ ਉਹੀ ਟੈਂਪੂ ਵਰਗ ਹੈ ਜਿਨ੍ਹਾਂ ਨੂੰ ਤੁਸੀਂ ਵਿਊ ਦੇ ਦੇ ਕੇ ਸੋਸ਼ਲ ਮੀਡੀਆ ਤੇ ਉਹਨਾਂ ਦਾ ਜਲੂਸ ਕੱਢ ਕੇ ਉਹਨਾਂ ਨੂੰ ਫੇਮਸ ਕੀਤਾ। ਖਾਸ ਕਰਕੇ ਆ ਪੋਡਕਾਸਟ ਵਾਲੇ, ਜਿਨ੍ਹਾਂ ਨੂੰ ਦਵਾਨੀ ਦੀ ਅਕਲ ਨਹੀਂ ਹੁੰਦੀ, ਉਹਨਾਂ ਨੇ ਟੈਂਪੂਆਂ ਨੂੰ ਅੱਗੇ ਬਹਾ ਬਹਾ ਕੇ ਟੀਆਰਪੀ ਲਿੱਤੀ। ਫੇਰ ਉਹ ਗੱਲਾਂ ਕਰਦੇ ਟੈਂਪੂ ਕਿ ਸਾਡੇ ਸਿਰ ਤੋਂ ਟੀਆਰਪੀ ਭਾਲਦੇ ਆ। ਬੀਬਾ, ਤੇਰੇ ਤੋਂ ਕੋਈ ਟੀਆਰਪੀ ਨਹੀਂ ਭਾਲਦੇ, ਪਰ ਮੈਨੂੰ ਆਪਣੇ ਪੰਜਾਬੀਆਂ ਦੀ ਸੋਚ ਤੇ ਬੜੀ ਸ਼ਰਮ ਆ ਰਹੀ ਹੈ। ਇਹ ਉਹੀ ਪੰਜਾਬੀ ਆ ਜਿਹੜੇ ਅੱਜ ਕਹਿੰਦੇ ਇਹਨਾਂ ਦੀ ਰੈਲੀ ਨਹੀਂ ਨਿਕਲਣ ਦੇਣੀ, ਇਹਨਾਂ ਦਾ ਮਾਰਚ ਨਹੀਂ ਨਿਕਲਣ ਦੇਣਾ। ਪਰ ਫੇਮਸ ਕਿਹਨਾਂ ਨੇ ਕੀਤਾ? ਤੁਸੀਂ ਲੋਕਾਂ ਨੇ। ਤੁਸੀਂ ਲੋਕਾਂ ਨੇ ਉਹਨਾਂ ਦੇ ਚੈਨਲਾਂ ਨੂੰ ਫੋਲੋ ਕੀਤਾ, ਉਹਨਾਂ ਦੀਆਂ ਵੀਡੀਓ ਦੇ ਵਿਊ ਵਧਾਏ, ਸੋਸ਼ਲ ਮੀਡੀਆ ਤੇ ਉਹਨਾਂ ਦੀ ਲੱਖਾਂ ਦੀ ਇਨਕਮ ਕੀਤੀ। ਉਹਦੇ ਵਿੱਚ ਤੁਸੀਂ ਆਪ ਖੁਦ ਕਸੂਰਵਾਰ ਹੈ। ਕਿ ਅੱਜ ਤੁਸੀਂ ਗੱਲ ਕਰਦੇ ਆ ਕਿ ਅਸੀਂ ਉੱਥੇ Amritsar ਗੁਰੂ ਦੀ ਨਗਰੀ ਦੇ ਵਿੱਚ ਇਹ ਚੀਜ਼ ਨਹੀਂ ਹੋਣ ਦੇਣੀ, ਪਰ ਜਦੋਂ ਤੁਸੀਂ ਉਹਨਾਂ ਨੂੰ ਫੋਲੋ ਕਰਦੇ ਆ, ਤੁਹਾਡੇ ਤੇ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ। ਇਹਦਾ ਮਤਲਬ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਆ, ਇਹਦਾ ਮਤਲਬ ਤਾਂ ਗੇ ਆਪਾਂ ਉਹਨਾਂ ਨੂੰ ਵੀ ਕਹਿ ਸਕਦੇ ਆ ਜਿਹੜੇ ਉਹਨਾਂ ਦੀਆਂ ਵੀਡੀਓ ਦੇਖ ਦੇਖ ਸਵਾਦ ਲੈਂਦੇ ਆ। ਜਦੋਂ ਮਿਲੀਅਨ ਦੇ ਵਿੱਚ ਫੋਲੋਵਰ ਹੋਣ, ਮਿਲੀਅਨ ਦੇ ਵਿੱਚ ਵਿਊ ਆਣੇ ਸ਼ੁਰੂ ਹੋ ਜਾਣ, ਜਿਹੜਾ ਬੰਦਾ ਸਹੀ ਵੀ ਹੁੰਦਾ ਉਹ ਵੀ ਟੈਂਪੂ ਬਣਨਾ ਸਟਾਰਟ ਕਰ ਦਿੰਦਾ। ਕਾਰਨ ਆ ਸੋਸ਼ਲ ਮੀਡੀਆ। ਇਹ ਚੀਜ਼ਾਂ ਤੋਂ ਬਚਣ ਲਈ ਪਹਿਲਾਂ ਤਾਂ ਇਹਨਾਂ ਦੇ ਸਾਰੇ ਚੈਨਲਾਂ ਤੇ ਰਿਪੋਰਟਾਂ ਮਾਰੋ, ਇਸ ਤੋਂ ਬਾਅਦ ਇਹਨਾਂ ਨੂੰ ਦੇਖਣਾ ਬੰਦ ਕਰੋ। ਜਿੱਥੇ ਵੀਡੀਓ ਦਿਖੇ ਉਸ ਵੀਡੀਓ ਤੇ ਰਿਪੋਰਟ ਮਾਰੋ, ਮੱਲੋ ਮੱਲੀ ਇਹਨਾਂ ਦੇ ਅਕਾਊਂਟ ਦੀ ਰੀਚ ਖਤਮ ਹੋ ਜਾਊਗੀ। ਇਸ ਤੋਂ ਬਾਅਦ ਇਹ ਦਿਖਣੇ ਬੰਦ ਹੋ ਜਾਣਗੇ। ਤੁਹਾਨੂੰ ਪਤਾ Punjab ਦੇ ਵਿੱਚ ਕਿੰਨੇ ਘੱਟ ਲੋਕ ਸੀ ਐਵੇਂ ਦੇ, ਤੇ ਅੱਜ ਦੇ ਟਾਈਮ ਦੇ ਵਿੱਚ ਇਹਨਾਂ ਦੀ ਗਿਣਤੀ ਲੱਖਾਂ ਦੇ ਵਿੱਚ ਹੋ ਗਈ। ਉਹਨਾਂ ਦਾ ਕਸੂਰਵਾਰ ਕੌਣ? ਤੁਸੀਂ ਖੁਦ।
ਜਿਹੜੇ ਝੰਡਾ ਚੁੱਕਦੇ ਆ ਕਿ ਇਹਨਾਂ ਨੂੰ ਅਸੀਂ ਰੈਲੀ ਨਹੀਂ ਕਰਨ ਦੇਣੀ, ਮੈਂ ਕਹਿੰਦਾ ਰੈਲੀ ਵੀ ਤੁਹਾਡੇ ਸਿਰ ਤੇ ਖੜ ਕੇ ਕਰਨ ਲੱਗੇ ਆ। ਜਿਹਦੇ 'ਚ ਰੋਕਣ ਦਾ ਦਮ ਹੈਗਾ, ਰੋਕ ਲੇ। ਪਹਿਲਾਂ ਤਾਂ ਮੈਂ ਐਸਜੀਪੀਸੀ ਵਾਲਿਆਂ ਨੂੰ ਕਹਿਣਾ ਚਾਹੁੰਦਾ, ਇਹ ਗੁਰੂਆਂ ਦੀ ਧਰਤੀ ਆ Amritsar, ਜਿਹਦੇ ਵਿੱਚ ਇਹ ਆਪਣਾ ਮਾਰਚ ਕੱਢਣ ਲੱਗੇ ਆ। ਕੀ ਕਮੇਟੀਆਂ ਇਸ ਚੀਜ਼ ਤੇ ਚੁੱਪ ਕਿਉਂ ਆ? ਕੀ ਕਾਰਨ ਆ? ਸਰਕਾਰਾਂ ਨੇ ਇਹਨਾਂ ਨੂੰ ਪਰਮਿਸ਼ਨ ਦੇਤੀ ਕਿ ਤੁਸੀਂ ਮਾਰਚ ਕੱਢ ਲਓ, ਪਰ ਉੱਥੋਂ ਗੁਰੂਆਂ ਦੀ ਨਗਰੀ ਦੇ ਵਿੱਚੋਂ ਐਵੇਂ ਦੇ ਕੋਈ ਯੋਧਾ ਨਹੀਂ ਜੰਮਿਆ ਜਿਹੜਾ ਕਵੇ ਇਸ ਸ਼ਹਿਰ ਦੇ ਵਿੱਚ ਤੁਹਾਡੀ ਰੈਲੀ ਨਹੀਂ ਹੋ ਸਕਦੀ। ਪਹਿਲਾਂ ਤਾਂ ਇਹਨਾਂ ਨੂੰ ਅਨਫੋਲੋ ਕਰੋ, ਇਸ ਤੋਂ ਬਾਅਦ ਇਹਨਾਂ ਦੀਆਂ ਵੀਡੀਓ ਤੇ ਰਿਪੋਰਟਾਂ ਮਾਰੋ। ਇਹ ਟੈਂਪੂ ਅੱਜ ਦੇ ਕਾਰਨ ਨਹੀਂ, ਇਹ ਆਉਣ ਵਾਲੇ ਟਾਈਮਾਂ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਜਵਾਕ ਇਹਨਾਂ ਨੂੰ ਦੇਖ ਕੇ ਇਹਨਾਂ ਵਰਗੇ ਬਣਨਗੇ। ਇਹ ਗੱਲ ਨੋਟ ਕਰ ਲਿਓ। ਕਈਆਂ ਨੂੰ ਚੁੱਭਣੀ ਜ਼ਰੂਰ ਹੈ, ਇਹ ਮੈਨੂੰ ਵੀ ਪਤਾ, ਹਰ ਇੱਕ ਨੂੰ ਇਹ ਗਾਲਾਂ ਵੀ ਚੁੱਭਣਗੀਆਂ, ਪਰ ਆਉਣ ਵਾਲੀ ਪੀੜ੍ਹੀ ਤੁਹਾਡੀ ਵੀ ਮੈਂ ਕਹਿੰਦਾ ਐਵੇਂ ਦੇ ਗੇਹ ਪੈਦਾ ਕਰਨਗੇ ਜੇ ਤੁਸੀਂ ਇਹਨਾਂ ਤੇ ਨੱਥ ਨਾ ਪਾਈ। ਤੇ ਨੱਥ ਆਪਣੇ ਪੰਜਾਬੀ ਪਾ ਸਕਦੇ ਆ। ਜੇ ਪੰਜਾਬੀ ਇਹਨਾਂ ਨੂੰ ਉੱਪਰ ਲੈ ਕੇ ਜਾ ਸਕਦੇ ਨਾ, ਤਾਂ ਪੰਜਾਬੀ ਇਹਨਾਂ ਨੂੰ ਮਿੱਟੀ ਵੀ ਕਰ ਸਕਦੇ ਆ। ਜਿਹੜੇ ਐਵੇਂ ਦੀਆਂ ਹਰਕਤਾਂ ਕਰਦੇ ਆ, ਇਹਨਾਂ ਨੂੰ ਮਹੱਲਿਆਂ ਦੇ ਵਿੱਚ ਰਹਿਣਾ ਬੰਦ ਕਰਾ ਦਿਓ, ਤਾਂ ਕਰਕੇ Punjab ਦਾ ਸੁਧਾਰ ਹੋ ਸਕਦਾ। ਨਹੀਂ ਤਾਂ ਆਉਣ ਵਾਲੀਆਂ ਨਸਲਾਂ ਇਸੇ ਤਰ੍ਹਾਂ ਉੱਜੜਨਗੀਆਂ, ਇਸੇ ਤਰ੍ਹਾਂ ਇਹਨਾਂ ਨੂੰ ਦੇਖ ਦੇਖ ਕੇ ਉਵੇਂ ਦੀਆਂ ਹਰਕਤਾਂ ਕਰਨਗੇ। ਅੱਜ ਸੋਸ਼ਲ ਮੀਡੀਆ ਦਾ ਟ੍ਰੈਂਡ ਹੈ, ਜਿਹਦੇ ਵਿੱਚ ਲੋਕਾਂ ਨੂੰ ਵਿਊ ਆਉਂਦੇ ਆ। ਜਿਹੜੇ ਲੋਕੀ ਗਲਤ ਵੀਡੀਓ ਬਣਾਉਂਦੇ, ਜਦੋਂ ਉਹਨਾਂ ਨੂੰ ਲੱਖਾਂ ਲੋਕ ਸੁਣਨ ਲੱਗ ਜਾਂਦੇ ਨਾ, ਤਾਂ ਮੱਲੋ ਮੱਲੀ ਆਪਣੀ ਲਾਈਨ ਉਹੀ ਫੜ ਲੈਂਦੇ ਕਿ ਲੋਕਾਂ ਨੂੰ ਤਾਂ ਪਸੰਦ ਹੀ ਐਵੇਂ ਦੀਆਂ ਚੀਜ਼ਾਂ। ਜਦੋਂ ਲੋਕੀ ਐਵੇਂ ਦੀਆਂ ਚੀਜ਼ਾਂ ਪਸੰਦ ਕਰਨੀਆਂ ਬੰਦ ਕਰ ਗਏ, ਇਹ ਮੱਲੋ ਮੱਲੇ ਘਰ ਦੇ ਵਿੱਚ ਬਹਿ ਜਾਣਗੇ। ਨਹੀਂ ਤਾਂ ਜੇ ਇਸੇ ਤਰ੍ਹਾਂ ਲੋਕੀ ਇਹਨਾਂ ਨੂੰ ਫੇਮਸ ਕਰਦੇ ਰਹੇ, ਕਿਤੇ ਆਂਦਾ ਉਹ ਟੈਂਪੂ ਜੇ, ਉਹਨਾਂ ਨਾਲ ਸੈਲਫੀਆਂ ਕਰਾਉਂਦੇ ਆ, ਮੈਂ ਤੁਹਾਡਾ ਬਹੁਤ ਵੱਡਾ ਫੈਨ ਆ। Punjab ਗੁਰੂਆਂ ਪੀਰਾਂ ਦੀ ਧਰਤੀ ਆ, ਉਹਨਾਂ ਨੇ ਐਵੇਂ ਦੇ ਟੈਂਪੂਆਂ ਪਿੱਛੇ ਲੜਾਈ ਨਹੀਂ ਲੜੀ ਸੀ। Punjab ਇਤਿਹਾਸ ਦਾ ਇੱਕ ਸੂਬਾ ਏਰੀਆ ਵਾ, ਜਿਹਦੇ ਵਿੱਚ ਮੈਂ ਕਹਿੰਦਾ ਇਹਨਾਂ ਅੰਗਰੇਜ਼ਾਂ ਦੇ ਨਾਲ ਲੜਨ 'ਚ ਸਭ ਤੋਂ ਅੱਗੇ Punjab ਸੀ, ਤੇ ਅੱਜ ਦਾ ਟਾਈਮ ਸਭ ਤੋਂ ਅੱਗੇ ਇਹਨਾਂ ਨੂੰ ਸਪੋਰਟ ਕਰਨ ਵਾਲੇ ਆ। ਬੇਨਤੀ ਆ, ਕਈਆਂ ਨੂੰ ਵੀਡੀਓ ਦਾ ਗੁੱਸਾ ਲੱਗਣਾ, ਇਹਨਾਂ ਦੇ ਵੀਡੀਓ ਤੇ ਲੱਖਾਂ ਲੱਖਾਂ ਵਿਊ ਹੁੰਦੇ, ਲਾਈਕ ਹੁੰਦੇ, ਫੋਲੋਅਰ ਹੁੰਦੇ। ਦੇਖਦੇ ਆ ਕਿਹਦੀ ਜ਼ਮੀਰ ਜਾਗਦੀ ਆ, ਕਿਹੜਾ ਪੰਜਾਬੀ ਪੰਜਾਬੀ ਨੂੰ ਪਸੰਦ ਕਰਦਾ। ਇਸ ਵੀਡੀਓ ਦੀ ਰੀਚ ਵੀ ਦੇਖਾਂਗੇ, ਕਿੰਨੇ ਕੁ ਲੋਕ ਇਸ ਵੀਡੀਓ ਨੂੰ ਸ਼ੇਅਰ ਕਰਦੇ। ਜੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ, ਇਹਦਾ ਮਤਲਬ ਤੁਸੀਂ ਵੀ ਇਹਨਾਂ ਟੈਂਪੂਆਂ ਨੂੰ ਸਪੋਰਟ ਕਰਦੇ ਆ। ਬੇਨਤੀ ਆ, ਆਓ ਰਲ ਮਿਲ ਕੇ ਇਹਨਾਂ ਦਾ ਵਿਰੋਧ ਕਰੀਏ। ਹਰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾਓ ਤੇ ਜਿਹੜਾ ਇਹਨਾਂ ਦਾ 27 ਅਪ੍ਰੈਲ ਨੂੰ ਮਾਰਚ ਨਿਕਲਣਾ ਹੈ, ਉਹਨੂੰ ਰੱਦ ਕਰਾਈਏ, ਨਹੀਂ ਤਾਂ ਆਉਣ ਵਾਲੀਆਂ ਤੁਹਾਡੇ ਘਰ ਦੇ ਵਿੱਚ ਜਿਹੜੀਆਂ ਪੀੜ੍ਹੀਆਂ ਉਹ ਖਤਮ ਹੋ ਜਾਣੀਆਂ, ਨਾਮਰਦ ਬਣ ਜਾਣਾ ਉਹਨਾਂ ਨੇ, ਜਵਾਕ ਪੈਦਾ ਕਰਨ ਜੋਗੇ ਨਹੀਂ ਰਹਿਣੇ। ਬੇਨਤੀ ਆ, ਇਸ ਚੀਜ਼ ਤੇ ਨਕੇਲ ਕੱਸ ਦੋ। ਸਰਕਾਰਾਂ ਨੇ ਕੁਛ ਨਹੀਂ ਕਰਨਾ, ਜੋ ਕਰਨਾ ਆਪ ਨੂੰ ਖੁਦ ਕਰਨਾ ਪੈਣਾ। ਜਿੱਥੇ ਵੀ ਇਹ ਗਲਤ ਹਰਕਤਾਂ ਕਰਦੇ ਆ, ਇਹਨਾਂ ਦੇ ਜੁੱਤੀ ਪਰੇਡ ਕਰੋ। ਇਦੂੰ ਬਾਅਦ ਸੋਚਣਗੇ ਕਿ ਅਸੀਂ ਐਵੇਂ ਦਾ ਕੰਮ ਕਿਉਂ ਕੀਤਾ। ਮੈਂ ਕਹਿੰਦਾ ਇਹਨਾਂ ਦੇ ਘਰ ਦੇ ਹੀ ਨਹੀਂ ਯਾਰ ਇਹਨਾਂ ਨੂੰ ਰੋਕਦੇ, ਜਿਹੜੇ ਐਵੇਂ ਦੀਆਂ ਹਰਕਤਾਂ ਕਰਦੇ ਆ, ਉਹ ਵੀ ਕਿਉਂ ਰੋਕਣ? ਉਹਨਾਂ ਨੂੰ ਲੱਖਾਂ ਰੁਪਏ ਘਰ ਦੇ ਵਿੱਚ ਡੇਲੀ ਸੱਟ ਕੇ ਜਾਂਦੇ ਆ। ਆ ਬੇਬੇ, ਮੈਂ ਬੜਾ ਲੱਕ ਹਿਲਾਇਆ, ਮੈਨੂੰ 50,000 ਰੁਪਿਆ ਆ ਫਿਲਮ ਵਾਲੇ ਨੇ ਦੇਤਾ, ਮੈਨੂੰ 50,000 ਰੁਪਿਆ ਸੋਸ਼ਲ ਮੀਡੀਆ ਦੀ ਕਮਾਈ ਆ ਗਈ, ਤਾਂ ਘਰ ਦੇ ਕਿਵੇਂ ਬੋਲਣਗੇ? ਬੇਨਤੀ ਹੈ, ਇਹਨਾਂ ਤੇ ਨਕੇਲ ਫੇਰ ਹੀ ਕੱਸੀ ਜਾਊ ਜੇ ਇਹਨਾਂ ਨੂੰ ਤੁਸੀਂ ਅਨਫੋਲੋ ਕਰਦੇ ਆ। ਆ ਮਿਲੀਅਨ ਦੇ ਵਿੱਚ ਫੋਲੋਅਰ ਆ, ਮਿਲੀਅਨ ਦੇ ਵਿੱਚ, ਪਰ ਕਿਸੇ ਨੇ ਇਹਨਾਂ ਨੂੰ ਅਨਫੋਲੋ ਨਹੀਂ ਕਰਨਾ। ਕਿਉਂ ਨਾ ਇਹ ਰੀਤ ਸ਼ੁਰੂ ਕਰੀਏ, ਇਹਨਾਂ ਟੈਂਪੂਆਂ ਨੂੰ ਅਨਫੋਲੋ ਕਰੀਏ, ਤਾਂ ਕਿ ਇਹਨਾਂ ਦੀ ਰੀਚ ਮਰੇ, ਤਾਂ ਮੱਲੋ ਮੱਲੀ ਇਹਨਾਂ ਦਾ ਧਿਆਨ ਵੀ Punjab ਦੇ ਯੋਧਿਆਂ ਵੱਲ ਜਾਵੇ, ਜਿਨ੍ਹਾਂ ਨੇ Punjab ਲਈ ਕੁਰਬਾਨੀਆਂ ਦਿੱਤੀਆਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਗਾਲਾਂ ਕੱਢਣ ਵਾਲਿਆਂ ਨੇ ਗਾਲਾਂ ਕੱਢਣੀਆਂ ਹੀ ਕੱਢਣੀਆਂ, ਪਰ ਗਾਲਾਂ ਮੈਨੂੰ ਕੱਢਣ ਦੀ ਬਜਾਏ ਉਹਨਾਂ ਨੂੰ ਕੱਢੋ ਜਿਨ੍ਹਾਂ ਨੇ Punjab ਦੇ ਵਿੱਚ ਨਸਲਾਂ ਖਤਮ ਕਰਨ ਲਈ ਯਾਰ ਜ਼ੋਰ ਲਾਇਆ ਹੋਇਆ। ਆ ਗੁਰਸਿੱਖ ਬੰਦੇ ਹੋਣ ਯਾਰ, ਐਵੇਂ ਦੀਆਂ ਨੀਚ ਹਰਕਤਾਂ ਸਿਰਫ ਵਿਊਆਂ ਪਿੱਛੇ। ਜੇ ਤੁਸੀਂ ਗੇ ਹੈਗੇ ਆ ਤਾਂ ਉਹਨੂੰ ਆਪਣੇ ਤੱਕ ਸੀਮਤ ਰੱਖੋ, ਆਪਣੇ ਪਰਿਵਾਰ ਤੱਕ ਸੀਮਤ ਕਰੋ, ਪਰ ਲੋਕਾਂ ਨੂੰ ਲੱਕ ਹਿਲਾ ਹਿਲਾ ਕੇ ਦਿਖਾ ਕੇ ਤੁਹਾਨੂੰ ਕੀ ਮਿਲਦਾ? ਬੇਨਤੀ ਆ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇ ਮੇਰੇ ਕੋਲ ਕੁਝ ਵੀ ਗਲਤ ਬੋਲਿਆ ਗਿਆ ਹੋਵੇ, ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।